ਕੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਵਿੱਚੋਂ ਆਪਣੀ ਹੀ ਸਰਕਾਰ ਦੇ ਖਿਲਾਫ ਕੀ 10 ਐਮਐਲਏਆਂ ਨੇ ਬਗਾਵਤ ਕਰਤੀ? ਆਮ ਆਦਮੀ ਪਾਰਟੀ ਜਿਹਦੇ ਪੰਜਾਬ ਦੇ ਵਿੱਚ ਮੈਜੋਰਟੀ ਦੇ ਨਾਲ ਸਰਕਾਰ ਆ, 92 94 ਐਮਐਲਏ ਨੇ ਇਸ ਪਾਰਟੀ ਦੇ ਕੋਲੇ, ਕੀ ਇਹਨਾਂ ਐਮਐਲਏਆਂ ਦੇ ਵਿੱਚੋਂ 10 ਐਮਐਲਏਆਂ ਨੇ ਆਪਣੀ ਹੀ ਸਰਕਾਰ ਦੇ ਖਿਲਾਫ ਕੀ ਬਗਾਵਤ ਦਾ ਝੰਡਾ ਬੁਲੰਦ ਕਰਤਾ? ਕੀ ਆਪਣੀ ਹੀ ਸਰਕਾਰ ਦੇ ਖਿਲਾਫ ਬਗਾਵਤੀ ਮੋਰਚਾ ਖੋਲ੍ਹਤਾ ਆਪਣੀ ਹੀ ਸਰਕਾਰ ਦੇ ਐਮਐਲਏਆਂ ਨੇ, ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ? ਇਹ ਸਵਾਲ ਮੈਂ ਕਿਉਂ ਕਰ ਰਿਹਾ ਤੇ ਆਹ ਗੱਲ ਅੱਜ ਕਿੱਥੋਂ ਨਿਕਲ ਕੇ ਆਈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਆਪਣੀ ਹੀ ਸਰਕਾਰ ਦੇ ਖਿਲਾਫ ਬਗਾਵਤ ਦਾ ਝੰਡਾ ਚੱਕ ਲਿਆ? ਥੋੜ੍ਹਾ ਜਿਹਾ ਪਿਛੋਕੜ ਸਮਝੋ ਤੁਸੀਂ ਇਸ ਗੱਲ ਦਾ, ਕਿਉਂ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਬਗਾਵਤ ਦੀ ਗੱਲ ਕਿਉਂ ਤੁਰੀ? ਸੰਜੀਵ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਨੇ ਰਾਜ ਸਭਾ ਦੇ ਵਿੱਚ ਭੇਜੇ, ਰਾਜ ਸਭਾ ਦੇ ਮੈਂਬਰ ਬਣਾ ਕੇ, ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਦਾ ਅਸਤੀਫਾ ਲੈ ਲਿਆ, ਜਿਸ ਕਰਕੇ ਰਾਜ ਸਭਾ ਦੀ ਸੀਟ ਖਾਲੀ ਹੋ ਗਈ। ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਤੋਂ ਐਮਐਲਏ ਦੀ ਚੋਣ ਲੜਾਈ, ਐਮਐਲਏ ਉਹ ਜਿੱਤੇ ਤੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਬਣੇ। ਹੁਣ ਜਿਹੜੀ ਸੀਟ ਸੰਜੀਵ ਅਰੋੜਾ ਦੇ ਅਸਤੀਫਾ ਦੇਣ ਕਰਕੇ ਖਾਲੀ ਹੋਈ ਸੀ, ਉਸੇ ਸੀਟ ਦੀ 24 ਅਕਤੂਬਰ ਨੂੰ ਰਾਜ ਸਭਾ ਦੀ ਚੋਣ ਹੈ, ਰਾਜ ਸਭਾ ਸੀਟ ਦੀ ਚੋਣ ਹੈ 24 ਅਕਤੂਬਰ ਨੂੰ। ਤਾਂ ਆਮ ਆਦਮੀ ਪਾਰਟੀ ਨੇ ਆਪਣਾ ਉੱਥੋਂ ਉਮੀਦਵਾਰ ਦਿੱਤਾ, ਟਰਾਈਡੈਂਟ ਗਰੁੱਪ ਦੇ ਓਨਰ ਰਜਿੰਦਰ ਗੁਪਤਾ, ਕਿ ਸਾਡੇ ਵੱਲੋਂ ਰਜਿੰਦਰ ਗੁਪਤਾ ਉਮੀਦਵਾਰ ਹੋਣਗੇ। ਪਰ ਰਾਜਸਥਾਨ ਤੋਂ ਜਨਤਾ ਪਾਰਟੀ ਦੇ ਨਾਲ ਸੰਬੰਧ ਰੱਖਦੇ ਇੱਕ ਬੰਦੇ ਨਵਨੀਤ ਚਤੁਰਵੇਦੀ ਨੇ ਰਾਜ ਸਭਾ ਅਪਲਾਈ ਕਰਤੀ ਪੰਜਾਬ ਦੇ ਵਿੱਚ ਆ ਕੇ ਕਿ ਮੈਂ ਵੀ ਰਾਜ ਸਭਾ ਦਾ ਉਮੀਦਵਾਰ ਹਾਂ। ਹੁਣ ਜਿਹੜੇ ਜਾਣਕਾਰ ਬੰਦੇ ਨੇ ਜਾਂ ਸੀਨੀਅਰ ਪੱਤਰਕਾਰ ਨੇ, ਉਹ ਦੱਸਦੇ ਨੇ ਕਿ ਜੇਕਰ ਕਿਸੇ ਬੰਦੇ ਨੇ ਰਾਜ ਸਭਾ ਅਪਲਾਈ ਕਰਨੀ ਆ ਤਾਂ ਉਹਨੂੰ ਘੱਟੋ ਘੱਟ 10 ਐਮਐਲਏਆਂ ਦਾ ਸਮਰਥਨ ਹਾਸਲ ਹੋਣਾ ਚਾਹੀਦਾ। ਤਾਂ ਨਵਨੀਤ ਚਤੁਰਵੇਦੀ ਨੇ ਕਿਹਾ ਕਿ ਮੈਨੂੰ ਆਮ ਆਦਮੀ ਪਾਰਟੀ ਦੇ 10 ਜਿਹੜੇ ਐਮਐਲਏ ਨੇ, ਇਹਨਾਂ ਐਮਐਲਏਆਂ ਦਾ ਸਮਰਥਨ ਮੈਨੂੰ ਹਾਸਲ ਆ। ਆਹ ਐਮਐਲਏ ਕੌਣ ਨੇ? ਅਮੋਲਕ ਸਿੰਘ, ਕੁਲਵੰਤ ਸਿੰਘ ਪੰਡੋਰੀ, ਗੁਰਲਾਲ ਘਨੌਰ, ਗੁਰਪ੍ਰੀਤ ਸਿੰਘ ਬਣਾਵਾਲੀ, ਕੁਲਵੰਤ ਸਿੰਘ ਬਾਜੀਗਰ, ਮਨਜੀਤ ਸਿੰਘ ਬਿਲਾਸਪੁਰ, ਰਣਵੀਰ ਸਿੰਘ ਭੁੱਲਰ, ਸੁਖਵੀਰ ਸਿੰਘ, ਨਰੇਸ਼ ਕਟਾਰੀਆ, ਰਜਨੇਸ਼ ਕੁਮਾਰ। ਆਹ ਆਮ ਆਦਮੀ ਪਾਰਟੀ ਦੇ 10 ਉਹ ਐਮਐਲਏ ਨੇ ਜਿਨ੍ਹਾਂ ਬਾਰੇ ਕਹਿੰਦੇ ਨੇ ਨਵਨੀਤ ਚਤੁਰਵੇਦੀ ਕਿ ਮੈਨੂੰ ਸਮਰਥਨ ਹਾਸਲ ਹੈ ਇਹਨਾਂ ਐਮਐਲਏਆਂ ਦਾ। ਇੱਥੋਂ ਗੱਲ ਸ਼ੁਰੂ ਹੋਈ ਕਿ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਦਾ ਦੌਰ ਹੈ ਤੇ 10 ਐਮਐਲਏਆਂ ਨੇ ਆਪਣੀ ਹੀ ਸਰਕਾਰ ਦੇ ਖਿਲਾਫ ਝੰਡਾ ਚੱਕ ਲਿਆ, ਯਾਨੀ ਕਿ ਆਪਣੇ ਹੀ ਉਮੀਦਵਾਰ ਨੂੰ ਉਹ ਹਰਾਉਣ ਵਾਲੇ ਪਾਸੇ ਤੁਰ ਪਏ, ਉਹਨਾਂ ਦਾ ਇੱਕ ਓਪੋਨੈਂਟ, ਇੱਕ ਰਾਈਵਲ ਦੇਤਾ। ਪਰ ਜਦੋਂ ਰੌਲਾ ਪਿਆ, ਇਹਨਾਂ 10 ਐਮਐਲਏ ਨੇ ਕਿਹਾ ਆਪਣੀ ਸਰਕਾਰ ਨੂੰ, ਮੁੱਖ ਮੰਤਰੀ ਨੂੰ ਤੇ ਪਾਰਟੀ ਪ੍ਰਧਾਨ ਅਮਨ ਅਰੋੜਾ ਨੂੰ ਕਿ ਅਸੀਂ ਕਿਸੇ ਕਾਗਜ਼ ਦੇ ਉੱਪਰ ਸਾਈਨ ਨਹੀਂ ਕੀਤੇ, ਅਸੀਂ ਨਹੀਂ ਜਾਣਦੇ ਕਿ ਨਵਨੀਤ ਚਤੁਰਵੇਦੀ ਕੌਣ ਆ, ਸਾਨੂੰ ਸਾਡਾ ਨਾਮ ਝੂਠ ਦੇ ਤੌਰ ਦੇ ਉੱਪਰ ਵਰਤਿਆ ਜਾ ਰਿਹਾ। ਅੱਗੇ ਐਮਐਲਏ ਨੇ ਕਹਿੰਦੇ ਆਹ ਗੱਲ ਵੀ ਕਹੀ ਕਿ ਹੋ ਸਕਦਾ ਸਾਡੇ ਕਿਤੇ ਜਾਅਲੀ ਉਹ ਦਸਤਖਤ ਵੀ ਦਿਖਾ ਦੇਣ। ਉਹ ਕਹਿੰਦੇ ਐਦਾਂ ਦੀ ਐਮਐਲਏ ਨੇ ਕਿਹਾ ਕਿ ਐਦਾਂ ਦੀ ਕੋਈ ਗੱਲ ਨਹੀਂ ਕਿ ਅਸੀਂ ਆਪਣੀ ਸਰਕਾਰ ਦੇ ਖਿਲਾਫ ਕੋਈ ਬਗਾਵਤੀ ਰੋਹ ਅਪਣਾ ਰਹੇ ਹਾਂ, ਆਹ ਸਾਰਾ ਕੁਝ ਝੂਠ ਦਾ ਪੁਲੰਦਾ। ਇਹ ਗੱਲ ਐਮਐਲਏ ਨੇ ਆਪਣੀ ਪਾਰਟੀ ਹਾਈ ਕਮਾਂਡ ਕੋਲੇ ਰੱਖੀ ਕਿ ਐਦਾਂ ਦੀ ਕੋਈ ਗੱਲ ਨਹੀਂ, ਆਹ ਸਾਡੇ ਖਿਲਾਫ ਝੂਠ ਪ੍ਰਚਾਰਿਆ ਜਾ ਰਿਹਾ। ਅੱਗੇ ਐਮਐਲਏ ਨੇ ਹੋ ਸਕਦਾ ਕਿ ਐਮਐਲਏ ਜਿਹੜੇ 10 ਐਮਐਲਏ ਨੇ, ਇਹਨਾਂ ਦਾ ਨਾਮ ਆਇਆ, ਕੋਈ ਆਹ ਕਾਨੂੰਨੀ ਕਾਰਵਾਈ ਵੀ ਕਰਨ ਨਵਨੀਤ ਚਤੁਰਵੇਦੀ ਦੇ ਉੱਪਰ ਕਿ ਸਾਡਾ ਨਾਮ ਤੁਸੀਂ ਝੂਠ ਦੇ ਤੌਰ ਦੇ ਉੱਪਰ ਵਰਤਿਆ। ਸੋ ਇਸ ਗੱਲ ਨੂੰ ਲੈ ਕੇ ਦੋਸਤੋ ਵੱਡਾ ਜਿਹੜਾ ਰੌਲਾ ਸੀ, ਆਹ ਰੌਲਾ ਪਿਆ ਰਿਹਾ ਅੱਜ ਕਿ ਆਮ ਆਦਮੀ ਪਾਰਟੀ ਦੇ ਆਪਣੇ ਹੀ ਐਮਐਲਏ ਨੇ ਬਗਾਵਤ ਕਰਤੀ। ਇਹ ਗੱਲ ਇੱਥੋਂ ਸ਼ੁਰੂ ਹੋਈ ਸੀ ਕਿ ਜਿਹੜਾ ਨਵਨੀਤ ਚਤੁਰਵੇਦੀ ਰਾਜਸਥਾਨ ਦਾ ਬੰਦਾ, ਉਹ ਬੰਦਾ ਕਹਿ ਰਿਹਾ ਕਿ ਇਹ ਐਮਐਲਏ ਦਾ ਮੈਨੂੰ ਸਮਰਥਨ ਹਾਸਲ ਹੈ ਆਮ ਆਦਮੀ ਪਾਰਟੀ ਦੇ। ਜੇਕਰ ਇਦਾਂ ਨਹੀਂ ਹੁੰਦਾ ਤਾਂ ਉਸ ਬੰਦੇ ਦੇ ਉੱਪਰ ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਆ, ਤੇ ਕਿਉਂਕਿ ਰਾਜਸਥਾਨ ਤੋਂ ਆ ਕੇ ਪੰਜਾਬ ਦੀ ਸਰਕਾਰ ਨੂੰ ਉਹ ਡੀਮੋਰਲਾਈਜ਼ ਕਰਨਾ ਚਾਹ ਰਿਹਾ ਕਿ ਜਿਵੇਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਵੀ ਕਿਹਾ ਕਿ ਹੋ ਸਕਦਾ ਕਿਤੇ ਸਾਡੇ ਝੂਠੇ ਸਿਗਨੇਚਰ ਕਰਕੇ ਵੀ ਦਿਖਾਤੇ ਜਾਣ, ਜਿਵੇਂ ਸਾਡਾ ਨਾਮ ਵਰਤ ਲਿਆ ਉਦਾਂ ਹੀ ਸਾਡੇ ਸਿਗਨੇਚਰ ਕਰ ਲਏ ਜਾਣ। ਸੋ ਜ਼ਰੂਰ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਉਸ ਇਨਸਾਨ ਦੇ ਉੱਪਰ, ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਆ, ਧੋਖਾਧੜੀ ਵੀ ਹੋਣੀ ਚਾਹੀਦੀ ਆ। ਸੋ ਹੁਣ ਦੇਖਣ ਵਾਲਾ ਹੋਊਗਾ ਕਿ ਜਿਹੜਾ ਆਹ ਰੌਲਾ ਪਿਆ, ਨਵਨੀਤ ਚਤੁਰਵੇਦੀ ਨੇ ਜਿਹੜਾ ਆਹ ਰੌਲਾ ਖੜ੍ਹਾ ਕੀਤਾ, ਆਹ ਰੌਲਾ ਕਿਵੇਂ ਨਿਬੜੂਗਾ, ਕੀ ਉਸ ਬੰਦੇ ਦੇ ਉੱਪਰ ਹੁਣ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕਾਰਵਾਈ ਹੋਊਗੀ।